ਉਹਨੂੰ ਕਹਿਤਾ ਬੌਂਸਰ ਦਾ ਲੱਭ ਦੇਣਾ ਇਹਨੇ ਆਪੇ ਹੀ।
ਹਾਂ ਹਾਂ।
ਕਹਿੰਦਾ ਬੰਦਾ ਪ- ਉਹ- ਉਹ- ਉਹਨੂੰ ਚਾਹੀਦਾ ਸਰੀਰੋਂ ਤਗੜਾ ਹੋਵੇ ਮਤਲਬ ਥੋੜਾ ਅੜ ਅੜਨ ਵਾਲਾ ਵੀ
ਗੱਡੀ ਗੁੱਡੀ ਚਲਾ ਲਵੇ ਮਾੜੀ ਮੋਟੀ ਨਾਲ ਹੀ ਰੱਖਣਾ ਪੱਕਾ।
ਘੈਂਟ ਜਿਹਾ ਹੋਵੇ ਬੰਦਾ ਘੈਂਟ।
ਤੁਹਾਨੂੰ ਘਰ ਵਾਲੀ ਜਾਣ ਨਹੀਂ ਪਤਾ ਨਾ ਮੈਂ ਹੀ ਮਹੀਨਾ
ਹਾਂਜੀ। ਬਾਈ ਚਲਾਉਂਦੇ ਨਹੀਂ ਹੋਣੇ insta ਹੀ ਚਲਾਉਂਦੇ ਆ।
ਹਾਂ ਆ ਗਿਆ
ਹਾਂਜੀ ਰਵੀ ਭਾਜੀ ਆਜੋ ਮਾੜਾ ਜਿਹਾ ਇੱਧਰ। ਭਾਈ ਦਾ ਗਾਣਾ ਆ ਰਿਹਾ ਫਿਰ ਅੱਜ ਹੈ ਭਾਜੀ।
ਹਾਂ ਬਿਲਕੁਲ ਬਿਲਕੁਲ।
ਜੀ ਲੈ ਆਏ ਬੂਟ।
ਹਾਂ ਘੈਂਟ।
ਉਹ ਹਾਂਜੀ ਹਾਂਜੀ ਮਹਾਰਾਜ ਜੀ।
ਉਹ ਐ ਜੋ ਡੱਬੇ ਲੈ ਕੀ ਹੋਇਆ ਗੋਪੀ ਭਾ ਆਇਆ ਇੰਨਾ
ਉਹ ਸਾਹ
ਭਾਜੀ ਕਿੱਦਾਂ ਜੀ?
ਚਾਹ ਗਾਣੇ ਦਾ
ਮਹਾਰਾਜ ਜੀ ਸਤਿ ਸ਼੍ਰੀ ਅਕਾਲ ਭਾਜੀ।
ਬਿਲਕੁਲ ਬਿਲਕੁਲ। ਇਹ ਡੱਬਾ ਦਾ ਮੁੰਡਾ ਹੋਇਆ ਤੇ ਲ- ਰਵੀ ਦੇ।
ਜੀ ਮਹਾਰਾਜ ਜੀ ਕੀ ਹਾਲ ਚਾਲ?
ਐਨ ਓਕੇ ਕੰਮ।
ਓਕੇ ਰਿਪੋਰਟ ਹਾਂਜੀ ਸੋਨੂ ਭਾਜੀ।
ਹਾਂਜੀ ਬਾਬਾ ਜੀ ਕੀ ਹਾਲ ਚਾਲ ਜੀ?
ਵਧੀਆ ਡਾਰਲਿੰਗ ਵਧੀਆ ਜੀ।
ਠੀਕ ਠਾਕ ਹੈ?
ਹਾਂਜੀ ਮੈਂ ਕਮੈਂਟ ਆਈ ਕਹਿੰਦੇ ਐਨਕ ਵਾਲਾ ਮੁੰਡਾ ਬੜਾ ਸੋਹਣਾ ਲੱਗਦਾ ਬਲੌਗ ਪਰ ਆਪਾਂ ਬ- ਪਾਈ ਹੈ ਨਾ ਵੀਡੀਓ। ਲੈ ਹੋਰ। ਮੈਂ ਭਰਾ ਆ ਉਹ ਮੈਂ ਭਰਾ ਆ ਇੱਧਰ ਆਪਣੇ ਸੂਰ ਭਾਜੀ ਵੀ ਆਏ ਆ ਦੀਵਾਲੀ ਵਾਲੇ।
ਮੈਂ ਸੂਟ ਦੀਵਾਲੀ ਵਾਲਾ ਤੇ ਵੀਰਾਂ ਦਾ ਬੈਠਾ ਇੱਧਰ ਸੋਨੂ ਭਾਈ ਉਹਨਾਂ ਨੂੰ ਐਨਕਾਂ ਦੇ ਕਮੈਂਟ ਆਉਣੇ ਆ ਵੇਖ ਲਓ।
ਹਾਂ ਐਨਕ ਨਹੀਂ ਨਹੀਂ ਭਾਜੀ ਯਾਰ ਇਦਾਂ ਦੀ ਨਹੀਂ ਗੱਲ ਹੈਗੀ। ਉਹ ਭਾਜੀ ਕੀ ਚੱਕਰ ਪੈ ਗਿਆ? ਕੀ ਚੱਕਰ ਪੈ ਗਿਆ?
ਆਹ ਦੇ ਭੈਣ ਚ ਕਟਿੰਗ ਦਾ ਸੱਤਿਆਨਾਸ਼ ਕਰਤਾ ਬੰਦੇ ਨੇ।
ਭੰਨਿਆ ਵੇ ਬੰਦਾ ਹੈ?
ਬੰਦਾ ਲੈ ਮੈਂ ਕਿਹਾ ਪੂਰਾ ਪੂਰੀ ਤਸੱਲੀ ਕਰਾਈ ਉਹਦੀ।
ਅੱਛਾ।
ਤਸੱਲੀ ਨਾ ਕਰਾਇਆ ਕਰ ਤੂੰ
ਹਾਂਜੀ ਸਰ ਠੀਕ ਠਾਕ?
ਸੂਰ ਭਾਈ ਆਏ ਅੱਜ ਆਪਣੇ ਕੋਲ।
ਹਾਂਜੀ ਦੀਵਾਲੀ ਵਾਲੇ ਆਏ ਸੂਰ ਭਾਜੀ ਹੁਣੀ। ਤੇ
ਦੇਖੀ ਤਾਂ ਮਿਰਜ਼ਾਪੁਰ ਦੇਖ ਲਈ ਤੂੰ
ਸੇਵਾ ਹੀ ਸੇਵਾ ਯਾਰ ਭਾਈ।
ਨਹੀਂ ਮਿਰਜ਼ਾਪੁਰ ਦੇਖ ਲਈ
ਪੌਣੀ ਵੀ ਕਿੱਦਾਂ?
ਮੈਂ ਕਿਹਾ ਇਦਾਂ ਦੀ ਕਾਹਤੋਂ ਪਾਉਣੀ ਆ?
ਪੌਣੀ ਕਿੱਦਾਂ ਦੇ ਲੱਗਾ ਭਾਈ? ਹਾਂਜੀ ਭਾਈ ਲੱਗੀਆਂ ਰੌਣਕਾਂ ਫਿਰ। ਬੈਠੇ ਆ ਫੇ ਸੂਰ ਦੀਵਾਲੀ ਵਾਲਾ ਆ ਕਹਿੰਦੇ ਹੈ।
ਹੈਂ ਹਾਂਜੀ
ਹਾਂਜੀ ਭਾਜੀ। ਸੋਨੂ ਭਾਜੀ ਸੋਨੂ ਭਾਈ ਨੇ ਬਣਾ ਲਈ ਆਈਡੀ ਨਵੀਂ ਹੁਣ। ਫੋਲੋ ਕਰ ਲਓ ਸਾਰੇ ਜਣੇ।
ਹੈਲੋ ਮੁਬਾਰਕਾਂ ਦਿਓ ਸਾਰੇ ਜਣੇ ਹੈਲੋ ਆਈਡੀ ਦਾ ਨਾਂ ਆਈਡੀ ਕੀ ਦੱਸੋ ਆਪਣੀ ਮਹਾਰਾਜ
ਹਾਂ। ਵਧਾਈਆਂ ਦਿਓ। ਮਹਾਰਾਜ ਆਈਡੀ ਬੋਲੋ।
ਦਲੀਪ ਸਿੰਘ।
ਐਦਾਂ ਥੋੜੀ ਪਤਾ ਲੱਗਦਾ ਪ੍ਰਦੀਪ ਸਿੰਘ 3500 ਬੈਠਾ ਆ
ਹਾਂ।
ਉਹ ਤਾਂ ਮੇਰੀ ਲੱਗੀ ਆ।
ਮੈਂ ਕਿਹਾ ਦੱਸੋ ਵੀ ਨਾ ਭੁੰਦੀਆਂ ਵਾਲਾ
ਹਾਂ।
ਹਾਂਜੀ, ਉਹੀ ਲਿਖਿਆ ਤੁਹਾਨੂੰ।
ਉਹ ਛੂ ਛੇ ਮੁੱਛਾਂ ਵਾਲਾ ਛੂ ਛੇ
ਉਹਦਾ ਐ ਉਹਦਾ ਉਹਦਾ ਭਾਈ ਲਿਖਣਾ ਹੈ ਨਾ ਪ੍ਰਦੀਪ ਭੁੰਦੀ ਵਾਲਾ।
ਭੁੰਦੀਆਂ ਵਾਲੇ ਦੇ ਮੁੱਛਾਂ ਪਾ ਦੋ ਕੱਲੀਆਂ ਵਰਤ ਵਾਲਾ ਇਹਨਾਂ ਤੋਂ
ਹਾਂ। ਇਹ ਮੁੱਛਾਂ ਸੈੱਟ ਕਰਨੀਆਂ
ਆਹ ਜਿਹੜੀ ਚੀਜ਼ ਆ ਨਾ ਆਹ ਜਿਹੜੀ ਕੋਈ ਕਹਿ ਕੇ ਕੋਈ ਜੱਜ ਕਰ ਲਓ ਵੀ 40 ਸਾਲ ਉਮਰ ਮੁੰਡੇ ਦੀ ਮੈਂ ਕਿਹਾ ਹਜੇ 26 ਮੈਂ ਲੱਗਦਾ ਦੇਖ ਲੈਨੇ ਪੁੱਛ ਲਈ
ਕਰਤਾ ਗੱਲ।
ਹੋ ਗਿਆ ਕੰਮ। ਛਿੜ ਗਿਆ।
ਹਾਂ।
ਹਜੇ ਨਹੀਂ ਖੜਿਆ
ਇੰਨਾ ਕੁ ਮੂੰਹ ਹੋਇਆ ਸੀ ਤੈਨੂੰ।
ਨਹੀਂ
ਇਹ ਤਾਂ ਭੈਣ ਤੇ ਡਬਲਯੂ ਵਰਗੀ ਲੱਗਦੀ ਕਿ ਨਹੀਂ ਮੁੱਛ?
ਹੂੰ।
ਆ ਦੇ ਪੀ ਚੰਦਰਮਾ ਬਣਿਆ ਭੈਣ ਤੇਰਾ।
ਜੱਟ ਦੀ ਮੁ ਜੱਟ ਦੀ ਮੁੱਛ ਡਬਲ ਯੂ ਵਰਗੀ ਭਾਜੀ।
ਹਜੇ ਨਹੀਂ ਬਣਨੀ ਰੁਕ ਜਾ 2 ਮਿੰਟ ਹਜੇ। ਸਾਰਾ ਕਸੂਰਵਾਰ ਪਾਲੀ ਇਹ ਚੀਜ਼ਾਂ ਦਾ।
ਭਾਜੀ ਕਹਿੰਦਾ ਮੁੱਛ ਅੱਖਾਂ 'ਚ ਮਾਰਨੀ ਆ।
ਨਵੇਂ ਨਵੇਂ ਮੁੰਡਿਆਂ ਨੂੰ ਝਾਂਸੇ ਚ ਲੈਂਦਾ ਇਹ। ਹੈਂ ਪਾਲੀ?
ਪੱਕੇ ਕਰਦਾ।
ਬੂਟੇ ਲਾ ਲੈ ਹੁਣ ਛਾਵਾਂ ਛਾਵਾਂ ਮਾਰਦਾ।
ਹਾਂ ਓਕੇ ਆ ਭਾਈ ਹੁਣ।
ਇਹ ਛੋਟੀ ਆ ਲਾ ਲਾ ਮੁੱਛ।
ਨਹੀਂ ਨਹੀਂ ਬਰਾਬਰ ਆ ਭਾਈ। ਲੈ ਬਈ। ਹੁਣ ਹੋਇਆ ਕੰਮ ਸਿਰਾ ਹੈ।
ਥੋੜੀ ਜਿਹੀ ਰੱਖ ਮੁੱਛ ਮਾੜੀ।
ਉੱਡ ਜਾ ਭਰਾਵਾ ਹੁਣ ਹਰ ਚੀਜ਼ ਹੀ ਰੱਖ ਲੈ ਵੱਡੀ ਰੱਖ ਲੈ।
ਗੱਲਬਾਤ ਪੂਰੀ ਐਂਡ ਕਰਾਉਣੀ ਭਾਈ ਨੇ ਹੁਣ।
ਲੜਾਈ ਪਾਣੀ
ਭਾਜੀ ਬਾਲ ਵੀ ਕਰੋ
ਕਰਤੇ
ਰੱਖ ਲਈ ਨਾ
ਭਾਜੀ ਬਾਲ ਵੀ।
ਬਾਲਾਂ ਵੱਲ ਨੂੰ ਵੀ ਹੋ ਜਾਓ ਹੁਣ। ਉਹ
ਵੀਰ ਜੀ ਵੀਰ ਜੀ ਬੂਟ ਲਏ ਆ ਨਵੇਂ ਬੂਟ ਲਏ ਜੇ।
ਆ ਓਗੀ ਦੇ ਓਗੀ ਦੇ ਓਗੀ ਦੇ ਓਗੀ ਭਾਈ ਓਗੀ।
ਨਵੇਂ ਲੈ ਹੋਗੋ ਦੇ। ਹੋਗੀ ਆ ਹੋਗੀ ਪਤਾ ਨਹੀਂ ਹੋਗੀ ਕਿ ਸਾਲਾ ਗੋਗੀ ਪਤਾ ਨਹੀਂ ਕਿਹੜੇ ਲਏ ਆ।
ਓਗੋ ਦੇ। ਓਗੀ ਦੇ ਓਗੀ ਓਗੀ ਓਗੀ।
ਮੁੰਡਾ ਜਿਹਾ ਬਣਾ ਮਾੜਾ ਜਿਹਾ ਮੁੰਡਾ ਜਿਹਾ।
ਬੂਟ ਲੈ ਲੈ ਨਵੇਂ ਓਗੀ ਦੇ।
ਪਾਊਡਰ ਕਿੱਥੇ ਗਿਆ ਆਪਣਾ? ਪਾਊਡਰ ਵੀ ਆ ਥੋੜੀ ਹਾਸੇ ਵਾਲੀ ਪਾਣਾ
ਨਾ ਆਪਾਂ ਉੱਥੋਂ ਚੱਕ ਲੈਂਦੇ ਠੀਕ ਆ
ਲੋ ਜੀ ਓਕੇ ਬ్రో ਚੰਗਾ।
ਉੱਥੋਂ ਚੱਕ ਲੈਂਦੇ
ਅੱਜ ਮਾਰ ਲਿਆ ਸੂਰ ਸ਼ਿਕਾਰ ਕਰਕੇ ਮੈਂ।
ਚਲੋ ਚਲੀਏ ਚਲੋ।
ਇਹ ਮਰਿਆ ਵੀ ਪੱਕੀ ਰਫਲ ਨਾਲ ਤਾਂ ਨਹੀਂ ਮਰਿਆ ਸੂਰ। ਕਿ ਹੁਣ ਤਾਂ ਬੁੱਕਲ ਚ ਲਾ ਇਹ ਘੋਲੇ ਹੁਣੀ ਮਾਰਿਆ ਬੁੱਕਲ ਚ ਲੱਦ ਕੇ ਲੈ ਜਾਣਾ।
ਬਣੂਗਾ
ਚਲੋ ਜੀ।
ਪੈਸੇ ਦੇ ਦੀ ਇੱਕੋ ਹੀ ਰੌਂਦ ਨਾਲ ਮਰ ਗਿਆ ਇਹ। ਆ ਪੈਸੇ ਦੇ ਦਿਓ।
ਓਕੇ ਸੋਨੂ ਭਾਈ ਚੰਗਾ ਫਿਰ।
ਆ ਜਾਓ ਫਿਰ ਦੁਕਾਨੇ
ਚੰਗਾ ਭਾਈ।
ਓਕੇ ਆਉਂਦੇ ਆ ਓਕੇ
ਚਲੋ ਜੀ ਪਹੁੰਚ ਗਏ।
ਚਲੋ ਇਹ ਨਾ ਹਾਂਜੀ ਇਹ ਦੂਜਾ ਨਾ ਦੀ ਲੜਾਈ ਹੋਈ ਜੀ ਇਹਨੂੰ।
ਹਾਂਜੀ ਭਾਜੀ।
ਹੈ
ਬੰਦੂ ਭਾਈ ਇਹਨਾਂ ਨੂੰ।
ਹਾਂਜੀ।
ਲੈ ਜਾ ਮੈਂ ਚਲਾਉਂਦਾ ਨਹੀਂ
ਭਾਈ ਚਲਾਉਂਦੇ ਨਹੀਂ ਹੋਣੇ insta ਹੀ ਚਲਾਉਂਦੇ ਆ।
ਹਾਂ insta ਹਾਂ ਆ ਗਿਆ ਹਾਂ
ਹਾਂਜੀ ਰਵੀ ਭਾਜੀ ਆਜੋ ਮਾੜਾ ਜਿਹਾ ਇੱਧਰ। ਭਾਈ ਦਾ ਗਾਣਾ ਆ ਰਿਹਾ ਫਿਰ ਅੱਜ ਹੈ ਭਾਜੀ।
ਹਾਂ ਬਿਲਕੁਲ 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 ਹਾਂ ਬਿਲਕੁਲ
ਆਪਾਂ ਵੀ ਆਏ ਆ ਵੀਡੀਓ 'ਚ ਮੇਨ ਇਹਦੇ ਜ਼ਿਆਦਾ ਗੋਪੀ ਭਾਦੇ
ਭਾਈ ਹੁਣੇ ਵੀ ਨਾਲ ਆ।
ਮੇਰਾ
ਨਾਲ ਦੇ ਰੋਲ ਸਾਡਾ ਜ਼ਿਆਦਾ ਆ। ਕੀ ਨਾਮ ਕੀ ਭਾਈ ਗਾਣੇ ਦਾ?
ਸਹੀ ਗੱਲ ਮੇਰਾ ਪਿੰਡ ਆ ਜੀ ਸ਼ਾਮ ਨੂੰ ਮੇਰਾ ਪਿੰਡ ਬਿਲਕੁਲ ਬਿਲਕੁਲ
ਮੇਰਾ ਪਿੰਡ ਆ ਸ਼ਾਮ ਨੂੰ 5 ਵਜੇ ਆ।
ਸ਼ਾਮ ਨੂੰ 5 ਵਜੇ ਗਾਣਾ ਰਿਹਾ ਜੀ ਮੇਰਾ ਪਿੰਡ।
5 ਵਜੇ ਰਿਲੀਜ਼ ਹੋਣਾ ਭਾਈ
ਦੱਬ ਕੇ ਸ਼ੇਅਰ ਸਪੋਰਟ ਕਰੋ ਸਾਰੇ ਭਰਾ ਮੇਰੇ।
ਭਾਈ ਮੈਂ ਤੁਹਾਡਾ ਆਪਣਾ ਸੂਰ ਦੀਵਾਲੀ ਤੇ ਇੱਧਰ ਗੋਪੀ ਲੌਂਗੀਆ ਭਾਈ ਵੱਡੇ ਵੀਰ ਆਪਣੇ ਬੈਠੇ ਆ ਤੇ ਇਹਨਾਂ ਦਾ ਗਾਣਾ ਮੇਰਾ ਪਿੰਡ ਆ ਰਿਹਾ ਆ ਸ਼ਾਮ ਨੂੰ ਰਿਲੀਜ਼ ਰਿਲੀਜ਼ ਹੋਣਾ ਆ
5 ਵਜੇ।
ਹਾਂ
5 ਵਜੇ YouTube ਤੇ।
5 ਵਜੇ ਠੀਕ ਹੈ ਜੀ YouTube ਤੇ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਮੇਰਾ ਵੀਰ ਵੱਧ ਤੋਂ ਵੱਧ ਠੀਕ ਆ ਸ਼ੇਅਰ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰੋ ਮੇਰਾ ਵੀਰ
ਬਿਲਕੁਲ ਬਿਲਕੁਲ
ਲੋ ਜੀ।
ਮੈਂ ਤੁਹਾਡਾ ਆਪਣਾ ਸੂਰ ਦੀਵਾਲੀ।
ਬਹੁਤ ਉੱਚੀ ਪੀਕ ਤੇ ਆ ਭਰਾ ਸਾਡਾ ਬੈਠਾ ਹੁਣ ਆਮ ਖਾਂ ਨਹੀਂ ਰਹਿ ਗਿਆ।
ਹਾਂ ਹਾਂ ਨਾ ਨਾ ਬਿਲਕੁਲ ਬਿਲਕੁਲ ਬਿਲਕੁਲ
ਵਧੀਆ ਹੋ ਗਿਆ ਅੱਗੇ ਨਾਲੋਂ। ਮਹਾਰਾਜ ਦੀ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ। ਸਾਡੇ ਲੋਕਾਂ ਕੋ ਜਾਂਦਾ ਨਹੀਂ ਉਹ।
ਹਾਂ ਸਹੀ ਗੱਲ ਹੈ
ਸਾਡੇ ਕੋਲ ਦਸੀਂ 15 ਦਿਨ ਹੀ ਆ ਜਾਂਦਾ ਆਪੇ ਦੇਖ ਲਾ। ਹੈਂ ਦੁਕਾਨ ਤੇ।
ਨਾ ਨਾ ਬਿਲਕੁਲ ਨਾ ਨਾ ਭਰਾ
ਇੰਨਾ ਪ੍ਰੇਮ ਆ ਆਪਣੇ ਨਾਲ। ਕੋਈ ਕਹੇ ਨਾ ਦਿਲੋਂ ਕਰਦਾ ਕਰਕੇ ਤਾਂ ਹੀ ਦੁਕਾਨ ਤੇ ਆਉਂਦਾ ਉਦਾਂ ਕੋਈ ਨਹੀਂ ਹੁੰਦਾ।
ਕਹਿੰਦੇ ਆ ਨਾ ਜੇ ਬੰਦੇ ਕਿਸੇ ਦਾ ਕਿਰਦਾਰ ਦੇਖਣਾ ਨਾ ਕੁਝ ਨਾ ਕਰੋ ਉਹਦੇ ਪੁਰਾਣੇ ਯਾਰ ਦੇਖ ਲਓ ਉਹਦੇ ਨਾਲ।
ਹਾਂ। ਹਾਂ।
ਸਹੀ ਗੱਲ ਹੈ ਭਾਈ।
ਜੇ ਉਹ ਨਾਲ ਹੈਗੇ ਆ ਸਮਝ ਲਓ ਬੰਦਾ ਗੁੱਡ ਆ ਹਾਂ ਜੇ ਉਹ ਬੰਦਾ ਗੁੱਡ ਆ ਨਾ ਉਹਨਾਂ ਉਹ ਪੁਰਾਣੇ ਰਿਲੇਸ਼ਨ ਵਾਲੇ ਹੋਊਗੇ।
ਸਾਡੇ ਨਾਲ ਤਾਂ ਅੱਜ ਵੀ ਹੈਗੇ 15 ਸਾਲਾਂ ਵਾਲੇ। ਹਾਂ।
ਠੀਕ ਹੈ ਜੀ? ਤੇ ਇਹ ਗੱਲ ਆ ਕਦੀ ਵੀ ਕਰੈਕਟਰ ਦੇਖਣਾ ਆ ਛੋਟੀ ਜਿਹੀ ਗੱਲ ਆ।
ਲੋ ਵੀ ਕਹਿੰਦੇ ਗੱਭਰੂ ਤੁਰੇ ਜਾਂਦੇ ਪਏ ਆ ਨੌਜਵਾਨ। ਆ ਚੰਡੀਗੜ੍ਹ ਨੰਬਰ ਗੱਡੀ ਆ ਫੇ ਹੈ ਭਾਜੀ?
ਹਾਂ ਚੰਡੀਗੜ੍ਹ ਨੰਬਰ ਹੀ ਆ
ਤੇ ਆ ਉਹ
ਚੰਡੀਗੜ੍ਹ ਨੰਬਰ ਹੈ।
ਹਾਂ ਬਿਲਕੁਲ
ਰਹਿੰਦਾ ਹੀ ਚੰਡੀਗੜ੍ਹ ਤੇ ਚੰਡੀਗੜ੍ਹ
ਹਾਂ।
ਇਹਨੂੰ ਨਹੀਂ ਹੱਥ ਪਾਉਂਦਾ ਕੋਈ।
ਹਾਂਜੀ ਭਾਜੀ।
ਹਾਂ ਕੀ ਹਾਲ ਚਾਲ ਹੈ ਵੀਰੇ ਕਾਗਜ਼ ਪੱਤਰ ਪੂਰੇ ਰੱਖੋ ਸਾਰਾ ਕੁਝ ਸਹੀ ਰੱਖੋ ਤੁਹਾਨੂੰ ਆਪ ਹੀ ਨਹੀਂ ਕਿਸੇ ਨੇ
ਬਣਾ ਸਾਹਿਬ ਵੀ ਸਹੀ ਆ
ਬਿਲਕੁਲ ਬਿਲਕੁਲ।
ਪਰੇਸ਼ਾਨ ਕਰਨਾ ਹੈਂ
ਭਾਜੀ ਕੀ ਕਰੀ ਜਾਂਦੇ ਆ?
ਪਤਾ ਨੀ ਭੈਣੇ ਸਾਰੇ ਇਹਨੇ ਕਦੇ ਜ਼ਿਲ੍ਹੇ ਨੂੰ ਐਡ ਕਰ ਲਿਆ।
ਸਾਰੇ ਜ਼ਿਲ੍ਹੇ ਨੂੰ ਤੈਨੂੰ ਆਪਾਂ ਭੇਜੀ ਜਾਂਦਾ।
ਮੈਨੂੰ ਤਾਂ ਬਹੁਤ ਆਈਆਂ ਭਰਾ ਗਰੁੱਪਾਂ 'ਚ ਸੁੱਟੇ ਆ
ਹੈ ਬਹੁਤ ਚੱਕਦਾ ਕੰਮ ਉਹ ਟਾਈਪਿੰਗ ਦੇ ਚੱਲਣ ਦੀ।
ਦੇਖ ਤਾਂ ਮੈਂ ਕਿਹਾ ਪੂਰੀ ਫਾਸਟ ਆ
ਉਹ ਬੱਲੇ ਉਹ ਬੱਲੇ। ਆਹ ਦੇ ਬੇਟਾ।
ਤੂੰ ਇਹਨੂੰ ਬੈਕ ਫੋਲੋ ਕਰ ਕਰਦਾ
ਭਾਈ ਜੀ ਲਿਆਏ ਬੂਟ।
ਹਾਂ ਘੈਂਟ
ਉਹ ਹਾਂਜੀ ਹਾਂਜੀ ਮਹਾਰਾਜ ਜੀ।
ਉਹ ਭੈਣ ਜੋ ਡੱਬੇ ਲੈ ਕੀ ਹੋਇਆ ਗੋਪੀ ਭਾ ਆਇਆ ਇੰਨਾ
ਉਹ ਸਾਹ ਹੋਰ
ਭਾਜੀ ਕਿੱਦਾਂ ਜੀ?
ਚਾਅ ਗਾਣੇ ਦਾ
ਮਹਾਰਾਜ ਜੀ ਸਤਿ ਸ਼੍ਰੀ ਅਕਾਲ ਭਾਜੀ।
ਬਿਲਕੁਲ ਬਿਲਕੁਲ ਇਹ ਡੱਬਾ ਕਾਹਦਾ ਮੁੰਡਾ ਹੋਇਆ ਤੇ ਲ- ਰਵੀ ਦੇ ਮੁੰਡਾ ਹੋਇਆ?
ਪੀਜ਼ਾ ਲੈ ਕੇ ਆਇਆ ਤੇਰੇ ਲਈ
ਹੂੰ
ਹਾਂ
ਗਿਫਟ ਲੈ ਕੇ ਆਇਆ ਮੁੰਡਾ ਕਹਿੰਦਾ ਭਰਾ ਕੋ ਮਿਲ ਜਾਣਾ ਆ
ਤੂੰ ਸਟੋਰੀ 'ਚ ਕਿਹਾ ਨਹੀਂ ਪੀਜ਼ਾ ਖਾਣਾ ਤਾਂ ਆ ਜਾਓ।
ਕੀ ਬਾਤ ਹੈ। ਆਹ ਮਤਲਬ ਕਹਿ ਵੀ ਕੱਲ ਸ਼ੋਅ ਤੇ ਪਾਈ ਜਾਣਗੇ।
ਉਹ ਲੋ ਵੀ ਲੋ ਬੱਲੇ ਬੱਲੇ ਬੱਲੇ
ਸਹੀ ਆ
ਤੇ ਪਾਉਣੇ ਆ ਭਾਜੀ ਬੜੇ ਪਿਆਰ ਨਾਲ ਲੈ ਕੇ ਆਇਆ ਮੁੰਡਾ।
ਹਾਂ ਹਾਂ ਨਹੀਂ ਨਹੀਂ ਬਹੁਤ ਘੈਂਟ ਸ਼ੂਜ਼ ਆ ਯਾਰ।
ਹਾਂ ਲੈ ਨਾਂ ਵੀ ਮੇਰਾ ਲਿਖਿਆ ਆ ਔਰ ਰਵੀ।
ਬਹੁਤ ਅੱਗੇ ਆ ਬਾਤ ਕਿੱਥੇ ਆ
ਇਹ ਹੋਇਆ।
ਰਵੀ ਬ੍ਰਾਂਡ ਕੋਈ ਨਹੀਂ ਰਵੀ ਬ੍ਰਾਂਡ ਹੀ ਆ ਭਰਾਵਾ
ਪਾ ਦੋ ਮੇਰਾ ਭਰਾ ਵੀ ਚਲੋ ਯਾਰ।
ਲੋ ਜੀ ਡੱਬਾ ਵੀ ਆ ਗਿਆ ਹੈ ਰਵੀ ਭਾ।
ਹੂੰ ਹਾਂ ਬਸ
ਪਾਤਾ ਪਾਤਾ।
ਪੀਜ਼ਾ ਆ ਗਿਆ।
ਪੀਜ਼ਾ ਭੈਣ ਦੇ ਚੋਰਾਂ ਨੇ ਖਾਧਾ ਪੀਜ਼ਾ ਅੱਧਾ ਉਹ ਵਿੱਚੋਂ।
ਲੈ ਵੀ
ਆ ਸਲਾਈਸ ਖਾਦੇ ਆ।
ਉਹ ਆ ਵੀ ਗੱਲ ਗਲਤ ਆ ਯਾਰ।
ਸੋਨੂ ਭਾ ਸੋਨੂ
ਆਏ ਨਹੀਂ ਖਾਦਾ ਪੀਜ਼ਾ
ਟੈਕਸ ਪੈ ਗਿਆ ਟੈਕਸ ਪੈ ਗਿਆ ਹੁਣ
ਭਾ।
ਮੈਂ ਤੁਹਾਨੂੰ
ਰਾਤ
ਪੀਜ਼ਾ ਦਾ ਮੈਂ ਉਹ
ਫੋਨ ਕਰੀ ਤਾਂ ਜਾਂਦਾ ਹੀ ਆ ਜਾਓ ਤੁਸੀਂ ਕਿਹੜਾ ਆਏ ਆ?
ਮੈਂ
ਚਲੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ
ਟੈਕਸ ਪੈ ਗਿਆ ਹੁਣ
ਉਹਨੂੰ ਬਾਹਰ ਫੋਨ ਘੇਰ ਕੇ ਖੜਾ ਆ।
ਕਿਉਂ?
ਹੂੰ ਹੂੰ।
ਸੂਰੀ ਨੂੰ?
ਹੂੰ
ਕਹਿਤਾ ਬੌਂਸਰ ਦਾ ਲੱਭ ਦੇਣਾ ਨੇ ਆਪੇ ਹੀ।
ਹਾਂ ਹਾਂ।
ਕਹਿੰਦਾ ਬੰਦਾ ਪ- ਉਹ- ਉਹ- ਉਹਨੂੰ ਚਾਹੀਦਾ ਸਰੀਰੋਂ ਤਗੜਾ ਹੋਵੇ ਮਤਲਬ ਥੋੜਾ ਅੜ ਅੜਨ ਵਾਲਾ ਵੀ ਹੋਵੇ
ਗੱਡੀ ਗੁੱਡੀ ਚਲਾ ਲਵੇ ਮਾੜੀ ਮੋਟੀ ਨਾਲ ਹੀ ਰੱਖਣਾ ਪੱਕਾ।
ਘੈਂਟ ਜਿਹਾ ਹੋਵੇ ਬੰਦਾ ਘੈਂਟ
ਗਾਈਡ ਉੱਪਰ
ਤੁਹਾਨੂੰ ਘਰ ਵਾਲੀ ਜਾਣ ਨਹੀਂ ਪਤਾ ਤਾਂ ਮੈਂ ਹੀ ਮਹੀਨਾ ਦਾ ਆਦੇ ਭੂੰਡ ਦੀਵਾਲੀ ਨਹੀਂ ਭੂੰਡ ਨਹੀਂ ਸੱਚ ਸੂਰ ਆ।
ਐ ਸੂਰ ਦੀਵਾਲੀ ਵਾਲਾ ਹਾਂ ਜੱਟ ਪਟਾਕੇ ਇੱਦਾਂ ਹੀ ਪਾਊ ਤੇ ਭਾਜੀ ਲੌਂਗੀਆ ਭਾਈ ਵੀ ਪਟਾਕੇ ਇੱਦਾਂ ਹੀ ਪਾਊਗਾ ਠਾ ਪਟਾਕਾ ਠਾ 5 ਵਜੇ ਪੈਣਗੇ
ਮੈਂ ਕਿਹਾ ਭੂੰਡ ਦੀਵਾਲੀ ਕਰੇ। ਸ਼ਾਮ ਨੂੰ 5 ਵਜੇ ਮੁੰਡੇ ਤੇ ਠਾ ਮੁੰਡਾ ਠਾ ਮੁੰਡਾ ਠਾ। ਸੂਰ ਤੇ ਠਾ ਸੂਰ ਠਾ ਸੂਰ ਠਾ।
ਬਿਲਕੁਲ ਬਿਲਕੁਲ ਹਾਂ
ਚਲੋ ਤੁਸੀਂ ਨਿਕਲੋ ਫੇਰ। ਨਹੀਂ ਮੈਂ ਅੰਦਰ ਚੱਲਾਂ।
ਮੈਂ ਇਸੀ ਚੱਲਾਂ।
ਮੇਰਾ ਹੁਣ ਕੰਮ ਦਾ ਟਾਈਮ ਨਹੀਂ
ਇਹਦੇ ਉਦਾਂ ਹੀ ਨੇਰ ਪਿਆ ਆ
ਕੰਮ ਕਰ ਲੈਂਦਾ ਭੈਣ ਚੋ ਦੁਕਾਨ ਤੇ ਇੰਨਾ ਇਕੱਠ ਨਾ ਕਰਿਆ ਕਰੋ।
ਆਈ ਐਮ ਵਰਕਿੰਗ ਹਾਂ ਨਹੀਂ ਨਹੀਂ ਆਪਾਂ ਨੂੰ ਨੀ ਕੋਈ ਚੱਕਰ ਭਾਜੀ ਸਾਡੇ ਆਉਣੇ ਹੀ ਦੂਜੇ ਆ।
ਮੈਂ ਗਾਹ ਗੂਗਾ ਲੈ
ਹੋ ਜਾਣੀ ਗਿੱਲੀ ਗਿੱਲੀ ਆ ਭਰਾ
ਆ ਹੁਣ ਬਣੀ ਗੱਲ ਭਾਜੀ ਸਾਈਡਾਂ ਦੀ।
ਹੈਂ ਬੇੜਾ ਗਰਕ ਕਰ ਦਿੱਤਾ
ਹਾਂ ਹੁਣ ਬਣੀ ਗੱਲ।
ਆਹ ਪਤਾ ਨਹੀਂ ਕਿਹੜੇ 20 ਰੁਪਏ ਵਾਲੇ ਨਾਈਟ ਬਣਾ ਕੇ ਆਏ
ਖੋਖੇ ਵਾਲਿਆਂ ਨੇ।
ਕੀ ਹੈ
ਅਰੇ ਕਿਹੜੇ 20 ਰੁਪਏ ਵਾਲੇ ਨਾਈਟ।
ਹਾਂਜੀ, ਲੋ ਜੀ, ਗੋਪੀ ਲੌਂਗੀਆ ਜੀ ਆਪਣੇ ਕੋਲੋਂ ਹੁਣ ਚਲ ਗਏ ਆ ਜੀ, ਉਹਨਾਂ ਦਾ ਨਵਾਂ ਗਾਣਾ ਆ ਰਿਹਾ ਜੀ 5 ਵਜੇ ਆਪਾਂ ਰਿਲੀਜ਼ ਕਰ ਦੇਣਾ ਜੀ। ਤੇ ਸਾਰੇ ਜਾਣੇ ਦੱਬ ਕੇ ਸਪੋਰਟ ਕਰਿਓ ਤੇ ਆਪਣੇ ਨਾਲ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਇੰਨੀ ਸਪੋਰਟ ਕਰਦੇ ਹੋ, ਤੁਹਾਡਾ ਦਿਲੋਂ ਧੰਨਵਾਦ, ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ ਸਪੋਰਟ ਕਰਦੇ ਰਹੋ। ਤੁਹਾਡੇ ਪਿਆਰ ਦੇ ਸਦਕਾ ਹੀ ਅੱਜ ਇੱਥੇ ਤੱਕ ਪਹੁੰਚ ਗਏ ਹਾਂ ਤੇ ਜੋ ਵੀ ਸਿਸਟਮ ਹੈ ਬਹੁਤ ਵਧੀਆ ਚੱਲਣ ਦਿਆ ਜੀ, ਮਹਾਰਾਜ ਦੀ ਕਿਰਪਾ, ਬਾਬਿਆਂ ਦੀ ਕਿਰਪਾ ਦੇ ਮੰਨੂ ਭਰਾ ਆਪਣਾ ਬੈਠਾ ਕੋਫੀ ਦੇ, ਇਹ ਥੋੜਾ ਜਿਹਾ ਦੁਕਾਨ ਤੇ ਬੈਠਾ ਹੀ ਨਹੀਂ ਤਾਂ ਇਹ ਵੀ ਨਾਲ ਹੀ ਹੋਣਾ ਸੀ ਆਪਣੇ। ਤੇ ਹੋਰ ਮੰਨੂ ਕਿੱਦਾਂ? ਠੀਕ ਆ, ਚੱਲ ਫੇ ਮਾੜਾ ਜਿਹਾ ਚੱਲੀਏ ਉਧਰ ਨੂੰ।
ਵਧੀਆ ਵਧੀਆ ਜਾਣੇ ਜਾਣੇ ਇੱਕ ਮਿੰਟ।
ਆਇਆ ਭਰਾ ਆਪਣੇ ਨੂੰ ਤੈਨੂੰ ਪਤਾ। ਬਾਕੀ ਸਪੋਰਟ ਕਰਦੇ ਰਹੋ ਤੇ ਇੱਦਾਂ ਹੀ ਪਿਆਰ ਕਰਦੇ ਰਹੋ। Love you all thank you all ਤੇ ਬਲੌਗ ਇਹ ਵਧੀਆ ਲੱਗਾ ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ ਤੇ ਸਪੋਰਟ ਕਰ ਦਿਓ। ਬਾਬਿਓ ਤੁਹਾਡੀ ਕਿਰਪਾ ਹੁੰਦੀ ਆ ਪੂਰੀ ਤੇ ਧੱਕ ਪੈਣ ਦੀ ਆ ਪੂਰੀ ਤੇ ਆਪਣਾ ਜੋ ਵੀ ਸਿਸਟਮ ਆ ਸਾਰਾ ਬਹੁਤ ਵਧੀਆ ਚੱਲਣ ਦਿਆ। ਤੁਸੀਂ ਪਿਆਰ ਕਰਦੇ ਆ, ਤੁਸੀਂ ਕਮੈਂਟ ਸ਼ੇਅਰ ਦੱਬ ਕੇ ਕਰਨ ਦੇ ਹੋ ਤੇ ਕੰਮ ਚੱਲੀ ਜਾਂਦਾ ਵਧੀਆ, ਮਾਲਕ ਦੀ ਕਿਰਪਾ ਆ। ਵਧੀਆ ਵਧੀਆ ਸਿਸਟਮ ਹੋਣ ਦਿਆ ਜੋ ਵੀ ਆ। Love you all thank you bye bye.